ਕਜੀ ਤੋਂ ਬੇਸਿਕਲੀ ਜਿਹੜਾ ਹੈਗਾ ਜੀ ਐਸਐਸਪੀ ਸਾਹਿਬ ਦੇ ਵੱਲੋਂ ਅਤੇ ਐਸਪੀ ਰੂਰਲ ਸਾਹਿਬ ਦੇ ਵੱਲੋਂ ਜਿਹੜਾ ਆਪਾਂ ਸਨੇਚਿੰਗ ਜਾਂ ਵਾਰਦਾਤਾ ਤੇ ਚੋਰੀ ਜਨ ਜੋ ਵਾਰਦਾਤਾ ਇਲਾਕੇ ਦੇ ਵਿੱਚ ਹੋੜੀਆਂ ਨੇ ਜਾਂ ਹੁੰਗੀਆਂ ਨੇ ਉਹਨਾਂ ਦੇ ਉੱਤੇ ਥੱਲ ਪਾਉਣ ਦੇ ਲਈ ਸਮੇਂ-ਸਮੇਂ ਤੇ ਜਿਹੜੀ ਹੈਗੀਏ ਸਾਡੇ ਵੱਲੋਂ ਕਾਰਵਾਈ ਕੀਤੀ ਜਾਂਦੀ ਹੈ ਤੋਂ ਇਸੇ ਜਿਹੜੀ ਹੈਗੀਏ ਮੁਹਿੰਮ ਦੇ ਤਹਿਤ ਸਾਡੇ ਸਿਟੀ ਕੋਰਾਲੀ ਥਾਣੇ ਵੱਲੋਂ ਇੰਸਪੈਕਟਰ ਸਾਹਿਬ ਵੱਲੋਂ ਇਹਦੇ ਤੇ ਇੱਕ ਜਿਹੜਾ ਹੈਗਾ 75 ਨੰਬਰ ਐਫਆਈਆਰ ਦਿੱਤੀ ਗਈ ਸੀ ਜੀ ਇਹ ਜਿਹੜੀ 75 ਨੰਬਰ ਐਫ ਆਈ ਆਰ ਸੀਗੀ ਇਹ ਸਨੇਚਿੰਗ ਦੀ ਸੀਗੀ ਕਿ ਲੇਡੀ ਦੇ ਕੰਨ ਚੋਂ ਇੱਕ ਵਾਲੀ ਖੋ ਕੇ ਬੰਦਾ ਜਿਹੜਾ ਹੈਗਾ ਮੋਟਰਸਾਈਕਲ ਪਿਛਾ ਕੇ ਲੈ ਗਿਆ ਸੀਗਾ ਜਿਹਦਾ ਪਲਸਰ ਮੋਟਰਸਾਈਕਲ ਸੀਗਾ ਤੇ ਉਹਦੀ ਅਸੀਂ ਭਾਲ ਕਰਦੇ ਰਹੇ ਸਾਨੂੰ ਨੰਬਰ ਵੀ ਟਰੇਸ ਹੋ ਗਿਆ ਸੀ ਉਹਦਾ ਉਸ ਦੇ ਤਹਿਤ ਬਾਅਦ ਦੇ ਵਿੱਚ ਉਹਨੂੰ ਨਾਮਿਨੇਟ ਕੀਤਾ ਗਿਆ ਜਿਹਦਾ ਨਾਮ ਸੁਤਵਿੰਦਰ ਸਿੰਘ ਹੈਗਾ ਉੱਤਰ ਦਿਦਾਰ ਸਿੰਘ ਵਾਸੀ ਸ਼ਾਹਪੁਰ ਦਾ ਇਹ ਤੇ ਇਹ ਮੁੰਡਾ ਜਿਹੜਾ ਹੈਗਾ ਇਹਦਾ ਆਦਤ ਸੀ ਕੀ ਇਹ ਨੇ ਕਈ ਹੋਰ ਵਾਰ ਦਾ ਤੁਨ ਨਹੀਂ ਇੰਜਾਮ ਦਿੱਤਾ ਇਦੇ ਉੱਤੇ ਪਹਿਲਾਂ ਵੀ ਜਿਹੜਾ ਹੈਗਾ ਇਹਦੇ ਤੇ ਮੁਕੱਦਮਾ ਜਿਹੜਾ ਹੈਗਾ 53 ਨੰਬਰ ਮੁਕੱਦਮਾ ਸਨੇਚਿੰਗ ਦਾ ਹੀ ਜਿਹੜਾ ਹੈਗਾ ਇਹ ਸਦਰ ਮੁਰਿੰਡੇ ਵੀ ਦਰਜ ਹੈ ਜਿਹਦੇ ਵਿੱਚੋਂ ਇਹ ਭਗੌੜਾਈ ਹੈ ਜੀ ਕਿ ਫੜਿਆ ਨਹੀਂ ਗਿਆ ਸੀ ਅੰਤ ਤੱਕ ਇਸ ਤੋਂ ਇਲਾਵਾ ਇਹ ਪੀਓ ਵੀ ਹੈਗਾ ਇੱਕ 149 ਨੰਬਰ ਮੁਕੱਦਮਾ 2017 ਦੇ ਵਿੱਚ ਸਿਟੀ ਖਰੜ ਦੇ ਵਿੱਚ ਹੋਇਆ ਸੀਗਾ ਜਿਹਦੇ ਵਿੱਚ ਇਹ ਕੋਰਟ ਦਾ ਪੀਓ ਹੈ 304 ਦਾ ਮੁਕੱਦਮਾ ਹੈ ਤੋ ਇੱਕ ਕਾਫੀ ਜਿਹੜਾ ਹੈਗਾ ਨਟੋਰੀਅਸ ਜਿਹੜਾ ਹੈਗਾ ਬੰਦਾ ਸੀਗਾ ਇਹ ਤੇ ਇਹ ਵਰਦਤਾਂ ਨੂੰ ਵੀ ਇੰਜਾਮ ਦੇ ਰਿਹਾ ਸੀਗਾ ਤੇ ਆਪਣੇ ਟਿਕਾਣੇ ਤੇ ਵੀ ਨਹੀਂ ਹੁੰਦਾ ਸੀ ਭੱਜਿਆ ਹੋਇਆ ਸੀ ਪਰ ਇਹਨੂੰ ਕਵਰ ਕੀਤਾ ਗਿਆ ਤਾਂ ਇਸ ਕਵਰ ਇਹਨੂੰ ਕਵਰ ਕਰਨ ਦੇ ਨਾਲ-ਨਾਲ ਹੀ ਅਸੀਂ ਜਿਹੜਾ ਹੈਗੇ ਇਹਦੇ ਨਾਲ ਦੋ ਹੋਰ ਸਾਥੀ ਪੜੇ ਨੇ ਜਿਨ੍ਹਾਂ ਦੇ ਵਿੱਚੋਂ ਗੁਰਿੰਦਰਪਾਲ ਸਿੰਘ ਉਰਫ ਬਿੰਨੀ ਹੈ ਇੱਕ ਕੁਰਾਲੀ ਦਾ ਤੇ ਇੱਕ ਸੁਰਿੰਦਰ ਕੁਮਾਰ ਹੈਗਾ ਇਹਹੀ ਵੀ ਕੁਰਾਲੀ ਦਾ ਤੋ ਇੱਕ ਤਿੰਨ ਦੋਸ਼ੀ ਜਿਹੜੇ ਹੈਗੇ ਨੇ ਜਿਹੜੇ ਅੱਗੇ ਵਾਲੀਆਂ ਲੈ ਕੇ ਅੱਗੇ ਵਾਲੀਆਂ ਵੇਚ ਦਾ ਵੇਚ ਕੇ ਆਪਣੇ ਪੈਸੇ ਇਹੋ ਤੋਂ ਲੈਂਦਾ ਸੀਗਾ ਇਹ ਉਸਿਰੋਧ ਦੇ ਵਿੱਚ ਇਹ ਤਿੰਨ ਬੰਦੇ ਸਾਹਮਣੇ ਆਏ ਇਹਦੇ ਨਾਲ ਹੀ ਸਾਡੀਆਂ ਦੋ ਵਾਰਦਾਤਾਂ ਹੋਰ ਵੀ ਜਿਹੜੀਆਂ ਹੈਗੀਆਂ ਟਰੇਸ ਹੋਈਆਂ ਨੇ ਇੱਕ 36 ਨੰਬਰ ਮੁਕਦਮਾ ਸਦਰ ਕੁਰਾਲੀ ਦੇ ਵਿੱਚ ਦਰਜ ਕੀਤਾ ਸੀਗਾ ਇੱਕ 70 ਨੰਬਰ ਮੁਕਦਮਾ ਇਸੇ ਸਾਲ ਦਾ ਹੀ ਜਿਹੜਾ ਹੈਗਾ ਇਹ ਥਾਣਾ ਮੱਜਰੀ ਦੇ ਵਿੱਚ ਦਰਜ ਕੀਤਾ ਸੀਗਾ ਤੋ ਤਿੰਨ ਤਾਂ ਵਾਰਦਾਤਾਂ ਸਾਡੇ ਸਬਡਿਵੀਜ਼ਨ ਦੀਆਂ ਸੀ ਜਿਹੜੀਆਂ ਟਰੇਸ ਕੀਤੀਆਂ ਤੇ ਇਹ ਦੋਸ਼ੀ ਜਿਹੜਾ ਹੈਗਾ ਮੁਰੰਡੇ ਦਾ ਵੀ ਸੀਗਾ ਤੇ ਪੀਓ ਸਿਟੀ ਦਾ ਖਰੜਾ ਸੀਗਾ ਤੋ ਇਹ ਸਾਰੀਆਂ ਚੀਜ਼ਾਂ ਨੂੰ ਜਿਹੜਾ ਹੈਗਾ ਅਸੀਂ ਕਵਰ ਕੀਤਾ ਇਹਦੇ ਕੋਲੋਂ ਤਿੰਨ ਸੋਨੇ ਦੀਆਂ ਵਾੜੀਆਂ ਜਿਹੜੀਆਂ ਹੈਗੀਆਂ ਇਹਨਾਂ ਸਾਰਿਆਂ ਵੱਲੋਂ ਸਾਨੂੰ ਜਿਹੜੀਆਂ ਬਰਾਮਦ ਹੋਈਆਂ ਨੇ ਇੱਕ ਜਿਹੜਾ ਮੋਟਰਸਾਈਕਲ ਸੀਗਾ ਜਿਹਦੇ ਉੱਪਰ ਇਹ ਵਾਰਦਾਤ ਨੂੰ ਜਾਂ ਨੂੰਦਾ ਸੀਗਾ ਪਲਸਰ ਮੋਟਰਸਾਈਕਲ ਉਹ ਵਾਰਦਾਤ ਦੇ ਵਿੱਚ ਮੱਤੇ ਮੋਟਰਸਾਈਕਲ ਵੀ ਅਸੀਂ ਜਿਹੜਾ ਹੈਗਾ ਕਾਬੂ ਕਰਦੇ ਸਰ ਇਹ ਕੈਡੀਟ ਪਾਸਸ ਕਰਨ ਲਈ ਇਹ ਕੋਈ ਕੈਡੀਟ ਜਿਹੜੀ ਕਾਫੀ ਇੰਟੈਂਸ਼ਨ ਹੁੰਦਾ ਹੈ ਇਸ ਪਾਸੇ ਤੇ ਮਮੋਸ ਹੁੰਦੇ ਜਿਹੜੀ ਹਜੇ ਤੱਕ ਗੱਲ ਆਈ ਹੈ ਜੀ ਇਹ ਬੰਦਿਆ ਜਿਹੜਾ ਹੈਗਾ ਇਥੋਂ ਸਿੰਘਪੁਰਾ ਰੋਡ ਹੋ ਗਈ ਜਿਹੜੀ ਇਧਰ ਟੂਵਰਡਸ ਬੱਤੀ ਰੋਡ ਹੈਗੀ ਹੈ ਇਹ ਸੜਕ ਦੇ ਉੱਤੇ ਜਿਹੜਾ ਇਹ ਐਕਟਿਵ ਸੀਗਾ ਉਹ ਉੱਥੇ ਇਹ ਰਾਤਰੇ ਨੇ ਵਾਰ ਦਾਤ ਨੂੰ ਇਨਜਾਮ ਦਿੱਤਾ ਹੈਗਾ ਬਾਕੀ ਅਸੀਂ ਤਾਂ ਤਫਤੀਸ਼ ਕਰ ਰਹੇ ਹਾਂ ਹਜੇ ਮੁੱਢਲੀ ਤਫਤੀਸ਼ ਦੇ ਵਿੱਚ ਸਾਡੇ ਕੋਲ ਤਿੰਨ ਵਾਰਦਾਤਾਂ ਚੇਸ ਤੇ ਇੱਕ ਚੌਥੀ ਵਾਰਦਾਤ ਵੈਸੇ ਭੱਜਾ ਹੋਇਆ ਸੀਗਾ ਤੇ ਪੰਜਵੀਂ ਦੇ ਵਿੱਚ ਇੱਕ ਲੁੱਸਗਾ ਇਹ ਚੀਜ਼ਾਂ ਐਜ਼ ਆਫ ਨਾਊ ਸਾਨੂੰ ਕਲੀਅਰ ਹੋ ਚੁੱਕੀਆਂ ਨੇ ਬਾਕੀ ਅਸੀਂ ਹੋਰ ਥਾਣੇ ਨੂੰ ਇਨਫੀਮੇਸ਼ਨ ਦਿੱਤੀ ਹੈ ਤੇ ਜੇ ਉੱਥੋਂ ਕੋਈ ਸਾਨੂੰ ਸੰਪਰਕ ਹੁੰਦਾ ਉਹਦੇ ਸਬੰਧ ਦੇ ਵਿੱਚ ਹੋਰ ਵੀ ਨਵੀਆਂ ਗੱਲਾਂ ਸਾਹਮਣੇ ਆਈਆਂ ਜਿਹੜੇ ਨਾਲ ਦੇ ਦੋ ਗੁਰਸ਼ੀ ਬੋਰਨ ਹੈ ਉਹ ਵੀ ਕਿਸ ਤਰ੍ਹਾਂ ਦਾ ਪੌੜਾ ਉਹਨਾਂ ਦਾ ਜੇ ਤਾਂ ਗੱਲ ਕੀਤੀ ਜਾਵੇ ਉਹ ਨਹੀਂ ਤਰ੍ਹਾਂ ਦੀ ਉਹਨਾਂ ਦਾ ਕੋਈ ਸਾਫਟਾ ਰਿਕਾਰਡ ਹੈ ਜੀ ਸਾਨੂੰ ਮਿਲਿਆ ਨਹੀਂ ਹੈਗਾ ਜੀ ਉਹਦੇ 'ਚ ਕੋਈ ਸਾਫਟਾ ਰਿਕਾਰਡ ਸਾਹਮਣੇ ਨਹੀਂ ਆਇਆ ਹੈਗਾ ਬਟ ਹਾਂ ਇਹ ਬੰਦੇ ਜਿਹੜੇ ਹੈਗੇ ਨੇ ਇਹਦੇ ਨਾਲ ਸਾਹਮਣੇ ਪੜੇ ਜੀ ਉਹਨਾਂ ਮਰਦ ਜੀ ਕੰਮ ਕਿ ਕਰਦੇ ਕੰਪਨੀ ਇੰਟੈਰਨਿਟੀ ਡਰਾਈਵਰ ਵਗੈਰਾ ਦਾ ਕੰਮ ਕਰਦਾ ਸੀਗਾ ਜੀ ਇਹ ਠੀਕ ਹੈ ਤੇ ਵਿੱਚ ਦੀ ਹੁਣ ਆ ਜਿਹੜਾ ਹੈਗਾ ਇਧਰਲੇ ਪਾਸੇ ਪੜੇ ਜੀ ਕਿਹਦੇ ਨੋਰਮਲ ਹੈ ਜੀ ਇੱਕ ਇਹਨਾਂ ਦੇ ਵਿੱਚ ਜਿਹੜਾ ਹੈਗਾ ਇੱਕ ਨੇ ਤਾਂ ਡਿਪਲੋਮਾ ਵੀ ਕੀਤਾ ਹੋਇਆ ਹੈ ਠੀਕ ਹੈ ਇੱਥੇ ਜਿਹੜਾ ਸੁਰਿੰਦਰ ਕੁਮਾਰ ਦੀ ਗੱਲ ਕਰ ਰਹੇ ਮੈਂ ਤੁਹਾਨੂੰ ਇੱਕ ਜੁਐਲਰ ਸ਼ਾਪ ਹੈ ਜੀ ਇਹਨੂੰ ਵੇਚਦੇ ਸੀਗੇ ਕੋਰਾਲੀ ਦੇ ਵਿੱਚ ਇਹਨੂੰ ਜਿਹੜੀ ਹੈਗੀ ਆ ਵਾਲੀ ਵੇਚਦਾ ਸੀਗਾ ਤਾਂ ਉਹ ਕੋਲੇ ਵੀ ਟ੍ਰੈਸਰ ਹਾਂ ਜੀ ਇਹ ਹਾਜੀ ਅਰੇਸਟ ਇੰਜਵੈਲਰ ਹੈ ਜੀ ਜਿਹੜਾ ਸੁਰਿੰਦਰ ਕੁਮਾਰ ਹੈ ਇਹ ਜੁਵੈਲਰ ਹੈ ਜਿੰਨੋ ਕੇ ਵਾਲੀ ਵੇਚੀ ਸੀਗੀ ਤੇ ਇਹ ਜਿਹੜਾ ਸਤਵਿੰਦਰ ਹੈ ਇਸ ਨੇਚਰ ਸੀਗਾ ਤੇ ਇਹ ਰਲ ਕੇ ਗੁਰਿੰਦਰ ਨਾਲ ਕੰਮ ਕਰਦਾ ਸੀਗਾ ਇਹ ਕਿੰਨੇ ਕਿ ਦਿਨ ਤੋਂ ਕੰਮ ਕਰ ਰਿਹਾ ਸੀਗਾ ਇਹ ਦੇਖੋ ਜੀ ਜਿਵੇਂ ਪਿਛਲਾ ਮੁਕੱਦਮਾ ਹੈਗਾ ਇਹਦੇ ਤੇ ਉਹ ਹੈਗਾ 2023 ਦਾ ਜਿਹਦੇ ਵਿੱਚ ਮਤਲਬ ਉਹ ਤੋਂ ਪਹਿਲਾਂ 17 ਦਾ ਮੁਕੱਦਮਾ ਹੈ ਤੇ 304 ਦਾ ਮੁਕੱਦਮਾ ਹੈ ਤਾਂ ਵਿੱਚ ਦੀ ਜੇਲ ਵੀ ਰਹਿ ਗਿਆ ਹੈ ਇਹ ਉਸ ਤੋਂ ਬਾਅਦ ਜਦੋਂ ਆਇਆ ਤਾਂ ਹੌਲੀ-ਹੌਲੀ ਉਸ ਤੋਂ ਬਾਅਦ ਫਿਰ ਸਰਗਰਮ ਹੋ ਗਿਆ ਇਸੇ ਸਾਲ ਦੇ ਵਿੱਚ ਹੁਣ ਕੁਝ ਸਮਾਂ ਪਹਿਲਾਂ ਤੋਂ ਸਰਗਰਮ ਹੋਇਆ ਹੈ ਇਹਦੇ ਹੋਰ ਲੋਗਿੰਗ ਨਿਰਦੇਸ਼ ਚ ਬਦਲੇ ਆ ਹਜੇ ਤੱਕ ਜਿਹੜਾ ਸਾਡੇ ਸਾਹਮਣੇ ਚੀਜ਼ ਆਈ ਹੈ ਜੀ ਇੱਕ ਲੱਈ ਸਨੈਚਰੀ ਦੀ ਮਾਰਦਾ ਤਾਨੂੰ ਨਾਲ ਆ ਗੁਰਿੰਦਰ ਦੇ ਅੰਜਾਮ ਹੁੰਦਾ ਸੀਗਾ ਅੱਗੇ ਵਿੱਚ ਆਇਆ ਨੇ ਸੁਰਿੰਦਰ ਨੌਣਾ ਜੁਵਲਰ ਨੂੰ ਤਾਂ ਆਪਾਂ ਇਹਦੇ ਚ ਤਿੰਨੋਂ ਹੀ ਕਵਰ ਕਰਦੇ ਹਾਂ ਤਨਜੀ ਮਾਣ ਨੂੰ ਦਰਨੀ ਦੀ ਕਹਾਣੀ ਜਰਤੀ ਨੇ ਕੋਈ ਬਾਅਦ ਨਹੀਂ ਕਿ ਇਹਨਾਂ ਨੂੰ ਦੇਖੋ ਜੀ ਆਏ ਜਦੋਂ ਵਾਲੀ ਖੋਦੇ ਆਏ ਤਾਂ ਉਹਦੇ ਬੰਦੇ ਤੇ ਹਾਰਟਸਪ ਹੁੰਦਾ ਹੀ ਨਹੀਂ ਦੇ ਉਹਦੇ ਕੰਨ ਦੇ ਵਿੱਚ ਉੱਥੇ ਆਉਂਦੀ ਹੈ ਬਟ ਕੋਈ ਹਜੇ ਤੱਕ ਕੋਈ ਹੋਰ ਵਾਰ ਦਾ ਨਹੀਂ ਸਾਹਮਣੇ ਆਈ ਜੀ ਇਹਦੇ ਚਹੀ ਹੈ ਵੀ ਚਪਟਾ ਮਾਰ ਕੇ ਵਾਲੀਆਂ ਖੋਣ ਦਾ ਇਹਦਾ ਕੰਮੂਟਰ ਸਾਈਕਲ ਤੇ ਆਉਂਦਾ ਸੀਗਾ ਤੇ ਉਹ ਭਜ ਅੱਗ ਲੈ ਜੇਕਰ ਗੱਲ ਕੀਤੀ ਜਾਂਦਾ ਜੇ ਨਾ ਛੋੜੀ ਦਾ ਸਮਾਨ ਜਿਵੇਂ ਇਸਨਾਨ ਇਹ ਵੀ ਕਿਸੇ ਹਰਾਸ ਦੇ ਵਿੱਚ ਲਿਆਏ ਬਾਕੀ ਹੋਰ ਵੀ ਵਾਰ ਦਾ ਜਿਹੜਾ ਲੋਹੇ ਦਾ ਸਮਾਨ ਲੋਕ ਚੋਰੀ ਕਰ ਲੈਣੇ ਸ਼ੁਰੂ ਚੋਰੀ ਕਰਦੇ ਨੇ ਉਹ ਵੀ ਖਰੀਦੋ ਬਣਾਉਣ ਕਿੱਦਾਂ ਲੱਗਦੇ ਆਉਂਦੇ ਆ ਕਦੇ ਆਉਣਾ ਕੋਈ ਵੱਲ ਨਹੀਂ ਝਾੜ ਗਿਆ ਕਿ ਪਵਾੜੀ ਵੀ ਬਰਾਬਰ ਆਏ ਆ ਜੀ ਮੈਂ ਤਾਂ ਦੋ ਸਿੱਕਾ ਨਹੀਂ ਜੁਆਇਨ ਕੀਤਾ ਸੀ ਦੋ ਪਿੰਡ ਮੇਰਾ ਹੁਣ ਅੱਗੇ ਇਹਦੇ ਤੇ ਧਿਆਨ ਵਾਗਿਆ ਤੇ ਅਸੀਂ ਬਾਕੀਆਂ ਦੇ ਤੇ ਵੀ ਲੱਗੇ ਜਾਵਾਂਗੇ ਜੀ ਜਿਵੇਂ ਜਿਵੇਂ ਕ੍ਰਾਈਮ ਅੱਗੇ ਕਰਾਂਗੇ ਹਾਂ ਜੀ ਮੋਟਰਸਾਈਕਲ ਬ੍ਰਾਹਮ ਦੋਗੇ ਜਿੱਥੇ ਵਾਰਦਾਤ ਕੀਤੀ ਸੀ ਉਹ ਬ੍ਰਾਹਮ ਦੋਗੇ ਜੀ ਵਾੜ ਜਿਹੜੀ ਖੋਈ ਸੀ ਉਹ ਬ੍ਰਾਹਮ ਦੋਗੇ ਅੱਛਾ ਕੀ ਲੋਕਾਂ ਜੀ ਪੇਟਾ ਨਿਮਾਜ ਜੁਆਇਨ ਕੀਤਾ ਇਹ ਵੀ ਬਹੁਤ ਲੋੜ ਹੈ ਪਹਿਲਾਂ ਵੀ ਕਹਿ ਚੱਕਾ ਸਾਹ ਦੀ ਦੋਟਲੀ ਤੇ ਬਹੁਤ ਨਹੀਂ ਹੈ ਅੱਜਾ ਬਹੁਤ ਸਕੀ ਤੇ ਜ਼ਿੰਦ ਲੋਕਾਂ ਨੂੰ ਫੇਰ ਮੁਰਤੋ ਹੀ ਅਪੀਲ ਹੈ ਜੀ ਵੀ ਦੇਖੋ ਜਦੋਂ ਕੋਈ ਚੀਜ਼ ਤੁਹਾਨੂੰ ਪਤਾ ਲੱਗਦੀ ਹੈ ਆਪਾਂ ਨੂੰ ਦੇਖੋ ਮਹੱਲੇ ਦੇ ਵਿੱਚ ਆਪਣੇ ਪਿੰਡ ਦੇ ਵਿੱਚ ਵਾਰਡ ਦੇ ਵਿੱਚ ਆਸ-ਪਾਸੇ ਪਤਾ ਹੀ ਹੁੰਦਾ ਹੈ ਵੀ ਇਹ ਬੰਦਾ ਜਿਹੜੀ ਹੈਗੀ ਚੰਗੀ ਸ਼ੋਰਪ ਨਹੀਂ ਰੱਖਦਾ ਇਹ ਬੰਦਾ ਬਾੜੇ ਕੰਮਾਂ ਦੇ ਵਿੱਚ ਪਿਆਰ ਤੁਹ ਇਹ ਜਿਹੇ ਬੰਦੇ ਬਾਰੇ ਜੇ ਸਾਨੂੰ ਤੁਸੀਂ ਇਤਲਾਹ ਦਿਓਗੇ ਥਾਣੇ ਦੇ ਵਿੱਚ ਹੀ ਜਾਂ ਮੇਰੇ ਦਫਤਰ ਦੇ ਵਿੱਚ ਇਤਲਾਹ ਹੋਊਗੀ ਅਸੀਂ ਉਹਨੂੰ ਵੈਰੀਫਾਈ ਕਰ ਲਾਂਗੇ ਬਹੁਤ ਵਾਰ ਚੀਜ਼ਾਂ ਐਂਟਰੀਸ ਰਹਿ ਜਾਂਦੀਆਂ ਨੇ ਜਿਹੜੀਆਂ ਨਹੀਂ ਟਰੈਕ ਹੁੰਦੀਆਂ ਤੇ ਤੁਹਾਡੀ ਜਿਹੜੀ ਇਹ ਇਨਪੁਟ ਹੈ ਜੇ ਅਸੀਂ ਉਹਦੇ ਤੋਂ ਬੰਦੇ ਨਾਲ ਤਸਦੀਕ ਤੋਂ ਪੁੱਛਗੀ ਚੋਗੀ ਤਾਂ ਉਹ ਹੋ ਸਕਦਾ ਕਿ ਉਹਦੇ ਵਿੱਚੋਂ ਕਈ ਵਾਰ ਦਾਤਾ ਜਿਹੜੀਆਂ ਐਂਟਰੀਸ ਰਹਿ ਜਾਂਦੀਆਂ ਨੇ ਉਹ ਟਰੇਸ ਹੋ ਜਾਏ ਜਾਂ ਫਿਰ ਜਿਹੜੀਆਂ ਨਵੀਆਂ ਵਾਰਦਾਤਾ ਉਹਨਾਂ ਨੇ ਕਰਨੀਆਂ ਨੇ ਉਹਨਾਂ ਨੂੰ ਠੱਲ ਪੈ ਜੇ ਤਾਂ ਇਹਦੇ ਵਿੱਚ ਪਬਲਿਕ ਪਾਰਟਿਸਪੇਸ਼ਨ ਦੀ ਸਾਨੂੰ ਬੜੀ ਐਕਟਿਵ ਪਾਰਟਿਸਪੇਸ਼ਨ ਦੀ ਲੋੜ ਹੈਗੀ ਹੈ ਕਮਿਊਨਿਟੀ ਪਾਲਿਸਿੰਗ ਦੇ ਤੌਰ ਦੇ ਉੱਤੇ ਲੋਕ ਅੱਗੇ ਆਉਣ ਉਹ ਆਪਣੀ ਜ਼ਿੰਮੇਵਾਰੀ ਸਮਝਣ ਕਿ ਇਹ ਜਿਹੜਾ ਹੈਗਾ ਅਸੀਂ ਰਲ ਕੇ ਪੁਲਿਸ ਨੂੰ ਤਲਾਸ਼ ਰਹੀਏ ਤੇ ਉਹਦੇ ਬੇਸਿਸ ਦੇ ਉੱਤੇ ਆਪਾਂ ਹੋਰ ਸੁਖਾਵਾਂ ਮਾਹੌਲ ਬਣਾਈਏ ਹੁਣ ਕਾਰਵਾਈ ਕਿਹੋ ਜੀ ਕੀਤੀ ਜਾਣੀ ਇਸ ਵਾਰ ਐਫ ਆਈ ਆਰ ਦਰਜ ਹੈ ਜੀ ਤੇ ਅਰੈਸਟ ਪੈ ਗਈ ਹੈ ਜੀ ਕਿਹੜੇ ਤਰ੍ਹਾਂ ਵਾਲੇ ਇਹਦੇ ਜੀ 스내ਚਿੰਗ ਦਾ ਮੁਕਦਮਾ 304 ਜਿਹੜਾ ਹੈਗਾ ਬੀ ਐਨ ਐਸ ਦੇ ਅੰਦਰ ਦਰਜ ਕੀਤਾ ਜੀ 304 2 ਦੇ ਵਿੱਚ ਠੀਕ